ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਹੋਰ ਸੁਣਾਓ, ਠੀਕ ਠਾਕ ਜੀ? ਇਹ ਆਪਾਂ ਵੀਡੀਓ ਪਾਈ ਅੱਜ ਆਪਾਂ ਜਾਖਲ ਵਾਲੇ ਪੁਲ ਤੋਂ। ਇਹ ਪੁਲ ਦੇ ਉੱਤੇ ਪਾਣੀ ਜਿਹੜਾ ਅੱਜ ਥੋੜ੍ਹਾ ਚੜ੍ਹਿਆ ਹੋਇਆ ਹੈਗਾ, ਪਰ ਵੀਡੀਓ ਤੁਹਾਨੂੰ ਦਿਖਾ ਦਿੰਦੇ ਹਾਂ ਸਾਰੀ। ਬਹੁਤ ਦੂਰ ਤੱਕ ਲੰਬੀ ਵੀਡੀਓ ਦਿਖਦੀ ਆ ਤੁਹਾਨੂੰ। ਪਾਣੀ ਬਿਲਕੁਲ ਪਤਾ ਲੱਗ ਜੂ ਕਿੰਨਾ ਪਾਣੀ ਚੜ੍ਹਿਆ, ਕਿੰਨੀ ਸਪੀਡ ਨਾਲ ਚੱਲਦਾ ਗਾ। ਉੱਤੇ ਆਪਾਂ ਫਿਰ ਇੱਕ ਸਾਈਫਨ 'ਤੇ ਜਾ ਕੇ ਵੀਡੀਓ ਬਣਾਈ ਚਾਂਦਪੁਰੇ ਵਾਲੇ 'ਤੇ, ਉਹ ਵੀਡੀਓ ਵੀ ਉੱਪਰ ਲਾਈ ਹੈ। ਉੱਥੋਂ ਵੀ ਆਪਾਂ ਨੂੰ ਜੱਜਮੈਂਟ ਹੋ ਜੂਗੀ ਵੀ ਪਾਣੀ ਕਿੰਨਾ ਕੁ ਹੈਗਾ, ਕਿੰਨਾ ਨਹੀਂ। ਪਾਣੀ ਪਿੱਛੇ ਬਾਰਿਸ਼ ਬੂਰਸ਼ ਦੱਸਦੇ ਆ ਕੁਛ ਹੋਈ ਆ, ਪਰ ਪਾਣੀ ਨਿਕਲ ਜਾਣਾ, ਪਾਣੀ ਨੇ ਇਸੇ ਤਰ੍ਹਾਂ ਹੀ ਚੱਲੀ ਜਾਣਾ ਗਾ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਪਾਣੀ ਆਪਣੇ ਹਿਸਾਬ ਜਿਹੇ ਨਾਲ ਉਹਨਾਂ ਕੀ ਚੱਲੀ ਜਾਂਦਾ, ਕਿਉਂਕਿ ਪਾਣੀ ਘੱਗਰ ਜਿਹੜਾ ਕਾਫੀ ਨੀਵਾਂ ਹਜੇ, ਜਿਹੜਾ ਖਤਰੇ ਦੇ ਨਿਸ਼ਾਨ ਤੋਂ ਕਾਫੀ ਥੱਲੇ ਆ ਪਾਣੀ। ਪਾਣੀ ਪਿੱਛੇ ਗੁੱਲੇ 'ਚ ਗਿਆ ਜਿਹੜਾ, ਉੱਥੇ ਵੀ ਠੀਕ ਆ, ਸ਼ਤਰਾਣੇ ਵੀ ਠੀਕ ਆ, ਪਾਣੀ ਕੋਈ ਐਡਾ ਜ਼ਿਆਦਾ ਨਹੀਂ ਹੈਗਾ। ਪਾਣੀ ਦੀ ਸਥਿਤੀ ਆ ਜਿਹੜੀ ਉਹ ਠੀਕ ਠਾਕ ਚੱਲ ਰਹੀ ਆ, ਕੋਈ ਇੰਨੀ ਜ਼ਿਆਦਾ ਨਹੀਂ ਹੈਗੀ। ਅਤੇ ਇਹ ਨਿਕਲ ਹੀ ਜਾਣਾ ਹੁਕਮ ਮਾਲਕ ਦੇ ਹੁਕਮ ਦੇ ਨਾਲ ਪਾਣੀ, ਐਡੀ ਕੋਈ ਗੱਲ ਨਹੀਂ। ਅੱਗੇ ਮੌਸਮ 'ਤੇ ਡਿਪੈਂਡ ਕਰਦਾ, ਵਾਹਿਗੁਰੂ ਨੂੰ ਕੋਈ ਮਿਲਿਆ ਨਹੀਂ ਗਾ ਵੀ ਮਾਲਕ ਕੀ ਚਾਹੁੰਦਾ ਗਾ। ਅਤੇ ਪਰ ਜਿਹੜੇ ਹਿਸਾਬ ਨਾਲ ਹੁਣ ਸਥਿਤੀ ਆ ਦਰਿਆ ਦੀ, ਉਹਦੇ ਹਿਸਾਬ ਨਾਲ ਪਾਣੀ ਚੱਲੀ ਜਾ ਰਿਹਾ ਹੈਗਾ, ਕੋਈ ਐਡੀ ਘਬਰਾਉਣ ਵਾਲੀ ਗੱਲ ਨਹੀਂ। ਦੇਖੋ ਤੁਸੀਂ ਸਾਹਮਣੇ ਸਾਰੀ ਦੂਰ ਤੱਕ ਵੀਡੀਓ ਜਿਹੜੀ ਦਿਖਦੀ ਹੈ, ਇਹ ਸਾਰਾ ਪੁਲ ਦੇ ਉੱਤੋਂ ਬਣੀ ਹੋਈ ਹੈ ਜੀ ਵੀਡੀਓ ਆਪਣੇ ਤੋਂ, ਜਾਖਲ ਵਾਲੇ ਪੁਲ ਤੋਂ, ਜਿਹੜਾ ਨੜੈਲ ਕਾਸੇਪੁਰ ਤੋਂ ਜਾਖਲ ਨੂੰ ਜਾਂਦਾ ਗਾ, ਨਵਾਂ ਪੁਲ ਬਣਿਆ, ਉਸ ਪੁਲ ਦੇ ਉੱਤੇ ਹੀ ਵੀਡੀਓ ਬਣੀ ਹੈ ਸਾਰੀ। ਇਹ ਦੂਰ ਤੱਕ ਤੁਹਾਨੂੰ ਅਗਲਾ ਪੁਲ ਵੀ ਦਿਖਦਾ ਹੋਣਾ ਸਾਹਮਣੇ, ਥੋੜ੍ਹਾ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਦੇਖੋ ਜੀ, ਪਹਿਲੇ ਪੁਲ ਤੋਂ ਆਪਾਂ ਜੱਜਮੈਂਟ ਲਾ ਲੈਂਦੇ ਸੀ ਵੀ ਇੰਨਾ ਪਾਣੀ ਆ ਹੁਣ ਆਪਣਾ। ਇਹ ਆਪਾਂ ਨੇੜੇ ਕਰਕੇ ਦਿਖਾਇਆ, ਲੰਮਾ ਘੱਗਰ ਪੂਰਾ ਵੀ ਪਤਾ ਲੱਗ ਜੇ ਆਪਾਂ ਨੂੰ, ਪੂਰਾ ਆਪਾਂ ਅੰਦਾਜ਼ਾ ਲੱਗ ਜੇ ਵੀ ਕਿੰਨਾ ਪਾਣੀ ਆ। ਤਾਂ ਪਾਣੀ ਜਿਹੜਾ ਪੁਰਾਣਾ ਪੁਲ ਆ ਉਹ ਤੋਂ ਵੀ ਹਜੇ ਕਾਫੀ ਥੱਲੇ ਆ। ਜੇ ਉਸ ਪਾਣੀ ਪੁਲ ਦੇ ਨਾਲ ਵੀ ਲੱਗਦਾ ਤਾਂ ਪਾਣੀ ਦੋ ਢਾਈ ਫੁੱਟ ਉਹ ਤੋਂ ਵੀ ਥੱਲੇ ਆ ਹਜੇ, ਅਤੇ ਜ਼ਿਆਦਾ ਹੀ ਹੋਊਗਾ ਦੋ ਢਾਈ ਫੁੱਟ ਤੋਂ ਜੀ, ਹੋ ਸਕਦਾ ਮੈਂ ਗਲਤ ਹੋਵਾਂ, ਜ਼ਿਆਦਾ ਹੀ ਹੋਊਗਾ ਥੱਲੇ। ਅਤੇ ਇਹ ਤੁਸੀਂ ਦੇਖ ਹੀ ਸਕਦੇ ਆ, ਦੋ ਨਾ ਤਿੰਨ ਫੁੱਟ ਥੱਲੇ ਹੋਊਗਾ, ਢਾਈ ਕੁ ਫੁੱਟ ਤਾਂ ਹੈਗਾ ਹੀ ਆ ਜੀ। ਅਤੇ ਪਾਣੀ ਉਹ ਤੋਂ ਵੀ ਥੱਲੇ ਆ ਕਾਫੀ, ਡੇਢ ਫੁੱਟ ਦਾ ਉੱਤੇ ਪੁਲ ਵੀ ਹੈ, ਚਾਰ ਫੁੱਟ ਤਾਂ ਉਸ ਪੁਲ ਤੋਂ ਵੀ ਬਣਦਾ ਗਾ। ਇਸ ਕਰਕੇ ਪਾਣੀ ਹਜੇ ਚੱਲੀ ਜਾ ਰਿਹਾ, ਕੋਈ ਗੱਲ ਨਹੀਂ, ਪਾਣੀ ਨਿਕਲ ਜਾਣਾ, ਕੋਈ ਚਿੰਤਾ ਵਾਲੀ ਗੱਲ ਨਹੀਂ ਹੈਗੀ। ਅਤੇ ਇਸ ਕਰਕੇ ਤੁਹਾਨੂੰ ਅਗਲਾ ਪੁਲ ਆ ਨਾ ਦੂਰੋਂ ਦੁਬਾਰਾ ਜ਼ੂਮ ਕਰ ਕਰਕੇ ਦਿਖਾਇਆ ਵੀ ਆਪਾਂ ਨੂੰ ਜੱਜਮੈਂਟ ਹੋ ਜੇ ਵੀ ਪਾਣੀ ਕਿੰਨਾ ਦਰਿਆ ਦੇ ਵਿੱਚ।
ਠੀਕ ਆ ਬਾਈ ਜੀ, ਅਗਲੀ ਵੀਡੀਓ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਫਤਿਹ ਬੁਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ, ਲਾਈਕ, ਕਮੈਂਟ ਕਰ ਦਿਓ ਜੀ ਜ਼ਰੂਰ ਤੇ ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਅੱਗੇ ਜੋ ਵੀ ਵੀਡੀਓ ਪਾਈ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਜੇ। ਖੁਦਾ ਹਾਫਿਜ਼ ਜੀ, ਖੁਸ਼ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ੍ਰੀ ਅਕਾਲ ਜੀ।